ਹਲਕਾ ਉਤਰੀ ਦੇ ਇਲਾਕਾ ਦੇਵੀ ਨਗਰ ਦੇ ਲੋਕ ਨਰਕ ਭਰੀ ਜ਼ਿੰਦਗੀ ਬਿਤਾਉਣ ਨੂੰ ਮਜਬੂਰ ਹਨ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਪੀਣ ਵਾਲੇ ਪਾਣੀ ਵਿੱਚ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ ਤੇ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਨ੍ਹਾਂ ਸ਼ਬਦਾਂ ਦਾ ਪ੍ਰਗਟਾਵਾ ਇਲਾਕਾ ਵਾਸੀਆਂ ਨੇ ਸਰਕਾਰ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਉਣ ਵਾਲੀਆਂ ਚੋਣਾਂ ਦਾ ਬਾਈਕਾਟ ਕਰਨ ਦੀ ਚੇਤਾਵਨੀ ਦਿੰਦੇ ਹੋਏ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲ ਕਰਦਿਆਂ ਉਹਨਾਂ ਕਿਹਾ ਕਿ ਪਿਛਲੇ ਕਈ ਮਹੀਨਿਆਂ ਤੋਂ ਸੀਵਰ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਗਟਰ ਵਿੱਚੋਂ ਬਾਹਰ ਆ ਰਿਹਾ ਹੈ, ਜੋ ਕਿ ਇਲਾਕੇ ਵਿੱਚ ਪਏ ਖਾਲੀ ਪਲਾਟਾਂ ਤੇ ਗਲੀਆਂ ਵਿੱਚ ਜਮ੍ਹਾਂ ਹੋ ਰਿਹਾ ਹੈ, ਜਿਸ ਨਾਲ ਨਾਲ ਲੱਗਦੇ ਘਰਾਂ ਦੀਆਂ ਦੀਵਾਰਾਂ ਸਲਾਬ ਕਾਰਨ ਖੋਖਲੀਆਂ ਹੁੰਦੀਆਂ ਜਾ ਰਹੀਆਂ ਹਨ ਤੇ ਛੱਤਾਂ ਡਿੱਗਣ ਦਾ ਖਤਰਾ ਉਹਨਾਂ ਦੇ ਸਿਰ ਤੇ ਮੰਡਰਾ ਰਿਹਾ ਹੈ। ਲੋਕ ਡਰਦੇ ਆਪਣੇ ਘਰਾਂ ਦੇ ਅੰਦਰ ਨਾ ਤੇ ਸੌਂਦੇ ਹਨ ਅਤੇ ਨਾ ਹੀ ਛੱਤਾਂ ਤੇ ਚੜ੍ਹਦੇ ਹਨ। ਇਲਾਕਾ ਵਾਸੀਆਂ ਦੀਆਂ ਸਮੱਸਿਆਵਾਂ ਨੂੰ ਲੈ ਕੇ ਕਈ ਵਾਰ ਪ੍ਰਦਰਸ਼ਨ ਕਰਕੇ ਛੋਟੇ ਤੋਂ ਲੈ ਕੇ ਵੱਡੇ ਅਧਿਕਾਰੀਆਂ ਨੂੰ ਲਿਖਤੀ ਜਾਣਕਾਰੀ ਦੇ ਚੁੱਕੇ ਹਨ, ਉਸ ਦੇ ਬਾਵਜੂਦ ਵੀ ਕਿਸੇ ਅਧਿਕਾਰੀ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਗਿਆ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਰੀਜ਼ਾਂ ਲਈ ਮੁਹੱਲਾ ਕਲੀਨਿਕ ਖੋਲ੍ਹੇ ਗਏ ਹਨ, ਉਹਨਾਂ ਦੀ ਬਜਾਏ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ ਤਾਂ ਜੋ ਲੋਕਾਂ ਦੀ ਸਿਹਤ ਠੀਕ ਰਹੇ ਅਤੇ ਇਹਨਾਂ ਕਲੀਨਿਕਾਂ ਦੀ ਜ਼ਰੂਰਤ ਹੀ ਨਾ ਪਵੇ। ਨਾਲ ਹੀ ਉਹਨਾਂ ਅਧਿਕਾਰੀਆਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਜੇਕਰ ਇਸ ਸਮੱਸਿਆ ਦਾ ਹੱਲ ਸੱਤ ਦਿਨ ਦੇ ਅੰਦਰ ਅੰਦਰ ਨਾ ਕੀਤਾ ਗਿਆ ਤਾਂ ਉਹ ਸੜਕਾਂ ਤੇ ਉਤਰਨਗੇ ਅਤੇ ਧਰਨੇ ਪ੍ਰਦਰਸ਼ਨ ਕਰਨਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਸਰਕਾਰ ਤੇ ਸੰਬੰਧਿਤ ਅਧਿਕਾਰੀਆਂ ਦੀ ਹੋਵੇਗੀ। ਨਾਲ ਹੀ ਉਹਨਾਂ ਕਿਹਾ ਕਿ ਜੇ ਸਫਾਈ ਨਹੀਂ ਤਾਂ ਵੋਟਾਂ ਨਹੀਂ।
ਮੇਰਾ ਨਾਮ ਮਨੀਸ਼ਾ ਹੈ। ਅਸੀਂ ਦੇਵੀ ਨਗਰ ਨਾ- ਇਲਾਕੇ ਦੇ ਹੈਗੇ ਆ ਤੇ ਸਾਡੇ ਦੇਖੋ ਇੰਨੀ ਗੰਦਗੀ ਹੈਗੀ ਆ, ਇੱਥੇ ਕੋਈ ਸਫਾਈ ਵਾਲਾ ਨਹੀਂ ਆਉਂਦਾ ਆ। ਸਰਪੰਚ ਸਾਹਿਬ ਕੋਲ ਵੀ ਗਏ ਲੇਡੀਜ਼ ਸਾਰੇ, ਉਹਨਾਂ ਨੂੰ ਵੀ ਉਹ ਕਹਿੰਦੇ ਸਾਡੇ ਹੱਥ 'ਚ ਕੁਛ ਨਹੀਂ ਆ। ਇੱਥੇ ਉਹ ਰਾਮ ਬਾਲਟੀ ਵਾਲਿਆਂ ਤੋਂ ਵੀ ਗਏ- ਗਏ ਆ, ਲੈਟਰ ਵਗੈਰਾ ਲਿਖ ਕੇ ਦਿੱਤੀ ਆ, ਕੋਈ ਇੱਥੇ ਹੈਲਪ ਲਈ ਨਹੀਂ ਆਉਂਦਾ। ਦੇਖੋ ਇੰਨੀ ਗੰਦਗੀ ਹੈਗੀ ਆ, ਸਾਡੇ ਬੱਚੇ ਬਿਮਾਰ ਹੁੰਦੇ ਪਏ ਆ, ਇੰਨੀ ਗੰਦਗੀ ਆ। ਤੇ ਅਸੀਂ ਇਹੀ ਚਾਹੁੰਦੇ ਕਿ ਸਾਡੇ ਇੱਥੇ ਸਫਾਈ ਹੋਵੇ, ਕੂੜੇ ਵਾਲੀ ਗੱਡੀ ਵਗੈਰਾ ਲੱਗਣ।
ਹੈਲੋ।
ਸ਼ਹਿਰ ਵਾਲਾ ਇਲਾਕਾ ਕੋਈ ਲੱਗੇ ਤੇ ਸ਼ਹਿਰ ਵਾਲਾ ਕੋਈ ਲੱਗਦਾ ਹੀ ਨਹੀਂ, ਇੰਨੀ ਗੰਦਗੀ ਹੈਗੀ ਆ, ਸਾਡੇ ਬੱਚੇ ਬਿਮਾਰ ਹੁੰਦੇ ਪਏ ਆ ਸਰ, ਬਹੁਤ ਜ਼ਿਆਦਾ। ਸਰ, ਸਾਡਾ ਘਰ ਬਿਲਕੁਲ ਨਾਲ ਹੈਗਾ ਹੈ, ਸਾਡੇ ਅੰਦਰ ਖਾਣਾ ਖਾਣ ਲੱਗਿਆ ਵੀ ਸਮੈਲ ਆਉਂਦੀ ਆ, ਮੱਛਰ ਇੰਨਾ ਹੈਗਾ ਆ, ਔਰ ਵਗੈਰਾ ਨਾਲ ਕੁਛ ਨਹੀਂ, ਇੰਨਾ ਮੱਛਰ ਹੈਗਾ ਹੈ, ਸਾਡੇ ਬੱਚੇ ਬਿਮਾਰ ਹੋ ਗਏ ਆ, ਇੰਨੀ ਦਿੱਕਤ ਆਉਂਦੀ ਆ ਸਾਨੂੰ। ਸਾਡੀ ਇਹੀ ਡਿਮਾਂਡ ਆ ਕਿ ਸ- ਅਸੀਂ ਉਹਨਾਂ ਦੇ ਕੋਲ ਤੱਕ ਹਾਂ, ਕੁਛ ਹੋਇਆ ਨਹੀਂ, ਸ਼ਾਇਦ ਮੀਡੀਆ ਦੇ ਥਰੂ ਹੀ ਉਹ ਸਾਡੀ ਗੱਲ ਸੁਣ ਲੈਣ ਤੇ ਇੱਥੇ ਸਾਡੇ ਸਫਾਈ ਕਰਵਾ ਦੇਣ। ਗਾਂਹ ਗਰਮੀ ਆ ਰਹੀ ਆ, ਸਾਡੇ ਬੱਚਿਆਂ ਨੂੰ ਡੇਂਗੂ ਮਲੇਰੀਆ ਹੋਣ ਦਾ ਖਤਰਾ ਹੈਗਾ ਆ ਤੇ ਸਾਤੋਂ ਅਸੀਂ ਗਰੀਬ ਲੋਕ, ਸਾਤੋਂ ਇੰਨੇ ਪੈਸੇ ਤਾਂ ਹੈ ਨਹੀਂ ਆ ਅਸੀਂ ਡਾਕਟਰਾਂ ਦੇ ਦੇਈਏ। ਤੇ ਇੱਥੇ ਹੋਰ ਵੀ ਲੋਕੀ ਹੈਗੇ ਆ ਜਿਹੜੇ ਕਿਰਾਏ ਤੇ ਰਹਿੰਦੇ, ਉਹ ਗੱਡੀਆਂ ਦੇ ਪੈ- ਨਹੀਂ ਦੇ ਸਕਦੇ ਪੈਸੇ। ਇਸ ਕਰਕੇ ਅਸੀਂ ਕਹਿੰਦੇ ਹਾਂ ਕਿ ਇੱਥੇ ਸਾਡੇ ਸਫਾਈ ਕਰਵਾਈ ਜਾਏ।
ਦੇਵੀ ਨਗਰ ਆਪਾਂ ਰਹਿੰਦੇ ਆ। ਤੁਸੀਂ ਦੇਖਦੇ ਪਏ ਜੇ ਸੀਵਰੇਜ ਦੀ ਪ੍ਰੋਬਲਮ ਹੈਗੀ ਆ, ਪਾਣੀ ਕਿੰਨਾ ਇਕੱਠਾ ਹੋਇਆ, ਢੱਕਣ ਵੀ ਟੁੱਟੇ ਹੋਏ ਆ, ਨਾ ਵਾਟਰ ਸਪਲਾਈ ਹੈਗੀ ਆ, ਨਾ ਸਟਰੀਟ ਲਾਈਟ ਹੈਗੀ ਆ। ਰਾਤ ਨੂੰ ਸਾਰੇ ਇੱਧਰ ਪ੍ਰਵਾਸੀ ਲੋਕ ਰਹਿੰਦੇ ਆ, ਪਰਲੇ ਪਾਸੇ ਨਸ਼ੇੜੀ ਟਾਈਪ ਬੰਦੇ ਹੈਗੇ ਆ, ਉਹ ਰਾਤ ਨੂੰ ਇੱਧਰ ਆ ਕੇ ਲੁੱਟਾਂ ਖੋਹਾਂ ਵੀ ਕਰਦੇ ਆ।
ਤੇ ਇੱਕ ਸਾਨੂੰ ਸੀਵਰੇਜ ਜਿਹੜਾ ਹੈਗਾ ਇਹ ਸਹੀ ਕੀਤੇ ਜਾਣ, ਦੂਜਾ ਹੈਗਾ ਵਾਟਰ ਸਪਲਾਈ ਜਿਹੜਾ ਪੀਣ ਵਾਲਾ ਪਾਣੀ ਉਹਦੀਆਂ ਪਾਈਪਾਂ ਪਵਾਈਆਂ ਤੇ ਇੱਕ ਵਾ- ਜਿਹੜੇ ਸਟਰੀਟ ਲਾਈਟਾਂ ਇਹਨਾਂ ਦਾ ਅਰੇਂਜਮੈਂਟ ਕਰਵਾ ਕੇ ਦਿੱਤਾ ਜਾਵੇ ਤਾਂ ਕਿ ਲੱਗ- ਲ- ਜਿਹੜੇ ਨਿਵਾਸੀ ਹੈਗੇ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਕੋਈ ਆਵੇ।
ਜਿਹੜੀ
ਸਰ, ਤੁਸੀਂ ਦੋ ਮਿੰਟ ਖਲੋਤੇ ਜੇ, ਪੰਜ ਸੱਤ ਮਿੰਟ ਤੁਹਾਨੂੰ ਵੀ ਹੋ ਹੀ ਗਏ, ਤੁਸੀਂ ਦੇਖ ਲਓ ਖਲੋਣਾ ਮੁਸ਼ਕਲ ਹੋਇਆ ਪਿਆ, ਜਿਹੜੇ ਰਹਿਣ ਦੇ ਉਹਨਾਂ ਦਾ ਕੀ ਹਾਲ ਹੁੰਦਾ ਹੋਏਗਾ। ਮੰਗ ਸਰ ਇਹੋ ਕਰਦੇ ਸਾਰੇ ਆਪਣਾ ਇਲਾਕਾ ਨਿਵਾਸੀ ਕਿ ਜੋ ਵੀ ਉਹਦਾ ਹੋ ਸਕਦਾ ਇਹਦਾ ਮਸਲਾ ਹੱਲ ਕਰਾਇਆ ਜਾਵੇ, ਜੋ ਜੋ ਵੀ ਹੋ ਪਾਏਗਾ ਚਲੋ ਆਪਣੀ ਪਹੁੰਚ ਤੱਕ ਸਭ ਕਰਾਂਗੇ। ਸਰ, ਇਲੈਕਸ਼ਨਾਂ ਦਾ ਫਿਰ ਇਹੋ ਹੀ ਹੈ ਕਿ ਬੂਹੇ ਬੰਦ ਕਰਾਂਗੇ, ਹੋਰ ਕਿਆ ਹੈ।
देवी नगर रहते हैं। समस्या यही है कि गंदगी बहुत ही यहाँ हो रहा है, कोई सम- समस्या का हल नहीं हो रहा है। तो गरीब दुखिया कितना करेगा? सात सौ, चार सौ, पाँच सौ का कमाएगा और महीना में तीन सौ के चार सौ को वही वही दे देगा सफाइये में, तो ग- गरीब दुखिया किस लिए कहाँ बचा?
आप क्या मांग करते हैं?
हम यही मांग करते हैं कि सरकार मदद कीजिए, कचरा वाला के गाड़ी भेजाइए और सफाइया करवाइए। बहुत समस्या खराब हो रहा है।
क्या समस्या है?
समस्या है कि गंद पानी सीवर के हिल रहा है, उसमें बीमारी फैल जाएगा, तो बीमारी फैलेगा तो गरीब दुखिया बीमारी कितना देखेगा? आजकल डॉक्टर कितना पैसा लेता है, उतना गरीब दुखिया कहाँ से आएगा पैसा? हम मांग करते हैं एक ही गली के माल सफा करवाइए सीवर के, जो मदद करेगा उसी में डालेंगे। हाँ, जो मदद करेगा वही हम डालाएगा, नहीं तो छोड़ देंगे, नहीं जाएंगे डालेंगे।
नहीं तो नहीं तो।
बस जब गंदगी में मर जाएंगे तो फिर वोट लेने को तैयार हो जाएगा, वो तो वो अपना अपना घर में नोट लेकर ब- बंद हो जाएगा सरकार और नेता, तो फिर गरीब दुखिया मरिए जाएंगे तो क- महा- घर द्वार किसके काम देगा बीमारी से?
ठीक है।
ਮੈਂ ਦੇਵੀ ਨਗਰ ਦਾ ਰਹਿਣ ਵਾਲਾ ਵਾਂ। ਸਾਡੀ ਸਮੱਸਿਆ ਇਹ ਹੈ ਕਿ ਭਾਜੀ ਸਾਨੂੰ ਬਹੁਤ ਦਿੱਕਤ ਆ ਰਹੀ ਹੈ, ਜੇ ਸੀਵਰ ਵਿੱਚ ਕੋਈ ਬੱਚਾ ਡਿੱਗ ਗਿਆ ਤਾਂ ਉਹਦਾ ਕੌਣ ਜ਼ਿੰਮੇਵਾਰ ਆ? ਵੋਟਾਂ ਵੇਲੇ ਸਰ ਅੱਗੇ ਕਰਦੇ ਜੀ ਜੀ ਕਰਦੇ ਜੀ, ਭਾਜੀ ਮੈਂ ਕਰਾਂਗਾ ਕੰਮ, ਮੈਂ ਕਰਾਂਗਾ ਕੰਮ। ਜਦੋਂ ਕੰਮ ਕਰਨ ਦਾ ਵੇਲਾ ਆਉਂਦਾ ਉਦੋਂ ਸਾਰੇ ਸਾਨੂੰ ਪਿੱਠ ਵਿਖਾ ਕੇ ਭੱਜ ਜਾਂਦੇ ਆ। ਅਸੀਂ ਇੰਨੇ ਸਰਪੰਚ ਕੋਲ ਵੀ ਗਏ ਆ, ਉਹਨੇ ਹੱਥ ਖੜੇ ਕਰਤੇ ਕਿ ਭਾਜੀ ਸਾਡੇ ਮਸਲਾ ਹੱਲ ਕੋਈ ਨਹੀਂ ਹੈਗਾ, ਇਹ ਤੁਸੀਂ ਆਪਣੇ ਨਜਿੱਠੋ। ਅਸੀਂ ਹੁਣ ਕਿੱਥੇ ਜਾਈਏ ਭਾਜੀ? ਅਸੀਂ ਲੈਟਰ ਲਿਖ ਕੇ ਵੀ ਦਿੱਤਾ ਉਹਨੂੰ, ਆਮ ਆਦਮੀ ਪਾਰਟੀ ਨੂੰ, ਉਹਨੇ ਕੋਈ ਸੁਣਵਾਈ ਨਹੀਂ ਕੀਤੀ। ਤੁਸੀਂ ਦੱਸੋ ਅਸੀਂ ਕਿਹਨੂੰ ਕਹੀਏ ਪਾਰਟੀ? ਸਮੱਸਿਆ ਇਹ ਹੈ ਕਿ ਸਰ ਸਾਨੂੰ ਦਿੱਕਤ ਆ ਰਹੀ ਹੈ, ਇੱਕ ਸੀਵਰ ਖੁੱਲੇ ਪਏ ਆ, ਇੱਕ ਦਿੱਕ- ਬਦਬੂ ਆ ਰਹੀ ਆ, ਰੋਟੀ ਖਾਣ ਲੱਗਿਆ ਬਹੁਤ ਪ੍ਰੋਬਲਮ ਆ ਰਹੀ ਆ, ਇੱਕ ਸਾਡੇ ਮੱਛਰ ਇੰਨਾ ਨਾ ਬੱਚੇ ਸੌਣ ਲੱਗਿਆ ਭਾਜੀ ਇਹ ਚੀਂ ਚੀਂ ਕਰਦੇ ਰਾਤ ਨੂੰ, ਤੇ ਸਾਨੂੰ ਬਿਮਾਰੀਆਂ ਤੋਂ ਵੱਧ ਤੋਂ ਵੱਧ ਸਾਡੀ ਸੁਣਵਾਈ ਕੀਤੀ ਜਾਵੇ। ਅਸੀਂ ਹੱਥ ਜੋੜ ਕੇ ਨਿਵੇਦਨ ਕਰਦੇ ਹਾਂ। ਡਿਮਾਂਡ ਇਹੀ ਹੈ ਕਿ ਸਰ ਸਾਡੀ ਵ- ਸੁਣਵਾਈ ਕੀਤੀ ਜਾਵੇ। ਨਾ ਤੇ ਕੂੜੇ ਵਾਲਾ ਆਂਦਾ ਵਾ, ਜੇ ਕੂੜੇ ਵਾਲਾ ਨੂੰ ਬੁਲਾਉਂਦੇ ਆ ਉਹ ਵੀ ਕਹਿੰਦਾ ਭਾਜੀ ਮੈਂ ਮਹੀਨੇ ਦਾ ਹਜ਼ਾਰ ਲੈਣਾ, ਪੰਦਰਾਂ ਸੌ ਲੈਣਾ ਵਾ, ਨਹੀਂ ਤੇ ਮੈਂ ਨਹੀਂ ਆਣਾ। ਉਹ ਦੇਖ ਸਕਦੇ ਤੁਸੀਂ ਕਿ ਕੂੜਾ ਕਿੱਦਾਂ ਪਿਆ ਹੋਇਆ ਵਾ। ਫਿਰ ਸਰ ਸਾਡੇ ਵੱਲੋਂ ਹੱਥ ਖੜੇ, ਫਿਰ ਜਿੱਦਾਂ ਉਹ ਹੱਥ ਖੜੇ ਕਰਦੇ ਫਿਰ ਅਸੀਂ ਵੀ ਹੱਥ ਖੜੇ ਕਰਾਂਗੇ ਕਿ ਭਾਈ ਅਸੀਂ ਵੋਟ ਪਾਉਣ ਨਹੀਂ ਆਵਾਂਗੇ।
ਆਉਣ ਵਾਲੇ ਇਲਾਕੇ ਵਾਸੀ ਕੀ ਕਰਨਗੇ?